ਆਪਾਂ ਆਏ ਆ ਬਾਈ ਸਟੈਡੀ 'ਚ, ਅੱਜ ਆਪਣੇ ਪਿੰਡ ਨਾ ਸੰਦਾਂ ਦੀ ਬੋਲੀ ਲੱਗੂਗੀ, ਉਹ ਦਿਖਾਉਣੇ ਤੁਹਾਨੂੰ। ਇੱਧਰ ਹੈ ਮਿੱਤਰੋ ਸਟੈਡੀ ਆਪਣੇ ਪਿੰਡ ਦੀ ਇਹ। ਇਹਨਾਂ ਦੀ ਬੋਲੀ ਲੱਗੂਗੀ ਬਾਈ, ਸੁਪਰ ਸੀਡਰਾਂ ਦੀ।
ਅੱਜ ਦੇ ਨਵੇਂ ਲਏ, ਅੱਜ ਹੀ ਧੋਏ ਸਾਰੇ ਕਹਿੰਦੇ।
ਹਾਂ, ਜਿੱਦਣ ਦੇ ਨਵੇਂ ਲਏ ਨਾ, ਅੱਜ ਧੋਏ ਨੇਗੇ।
ਪਰ ਇੰਜਣ ਹੈ ਕਿਸੇ ਨੂੰ ਆ।
ਕੰਪਿਊਟਰ ਕਰਾਇਆ ਵੀ ਹੈ, ਦੋ ਤਿੰਨ ਸੁਪਰ ਸੀਡਰ ਨੇਗੇ, ਹੈਪੀ ਸੀਡਰ ਹੈ, ਦੋ ਨੇ ਬਾਈ ਹੈਪੀ ਸੀਡਰ। ਕੰਪਿਊਟਰ ਕਰਾਇਆ ਹੈਗਾ, ਰੋਟਾਵੇਟਰ ਹੈਗਾ, ਇੱਕ 3630 ਹਾਲੈਂਡ ਹੈਗਾ। ਬਾਕੀ ਦੇਖਦੇ ਆ ਬਾਈ ਕਿਹੜਾ ਲੈ ਕੇ ਜਾਂਦਾ ਹੈਗਾ। ਲਓ ਜੀ ਬਾਈ ਜੀ, ਇਹ ਹੈ ਨਿਊ ਹਾਲੈਂਡ 3630 ਪਾਵਰ ਸਟੀਅਰਿੰਗ। ਆਪਣੇ ਪਿੰਡ ਧਨਪੁਰਾ ਦੀ ਸਟੈਟੀ 'ਚ ਅੱਜ ਬੋਲੀ ਹੋਊਗੀ। ਬਾਕੀ ਦੇਖਦੇ ਆਂ ਬਾਈ ਕਿਹਦੇ ਨਾਮ ਤੇ ਟੁੱਟੂਗੀ।
ਉਸੇ ਨੂੰ ਬੋਲੀ 'ਚ ਸ਼ਾਮਲ ਕੀਤਾ ਜਾਊ। ਜਿਹਦੀ ਸਿਕਿਉਰਿਟੀ ਨਾ ਜਮ੍ਹਾਂ ਹੋਊਗੀ ਜੀ, ਉਹ ਬੋਲੀ ਨਹੀਂ ਦੇ ਸਕਦਾ। ਨੰਬਰ 2, ਖੇਤੀਬਾੜੀ ਸੰਦ ਜਿਹੜਾ ਜੀ ਤੁਹਾਡੇ ਸਾਹਮਣੇ ਪਏ ਨੇ, ਟਰੈਕਟਰ ਦੀ ਬੋਲੀ ਹੈ, ਖੇਤੀਬਾੜੀ ਸੰਦਾਂ ਦੀ ਬੋਲੀ ਹੈ। ਇਸ ਸੰਦ ਸੰਬੰਧੀ ਕੋਈ ਵੀ ਬੋਲੀ ਸ਼ੁਰੂ ਹੋਊਗੀ, ਘੱਟ ਤੋਂ ਘੱਟ ਤਿੰਨ ਬੋਲੀਆਂ ਹੋਣਗੀਆਂ ਤਾਂ ਉਹ ਸੰਦ ਆਪਾਂ ਵੇਚਾਂਗੇ। ਕਿਸੇ ਨੂੰ ਇੱਕ ਬੋਲੀ ਤੇ ਸੰਦ ਨਹੀਂ ਦਿੱਤਾ ਜਾਊਗਾ। ਵੀ ਇਹ ਕਿਸੇ ਵੀ ਸੰਦ ਦੀ ਇੱਕ ਬੋਲੀ ਹੁੰਦੀ ਹੈ ਤਾਂ ਉਹ ਸੰਦ ਨਹੀਂ ਦਿੱਤਾ ਜਾਊਗਾ। ਕੀਮਤ ਜਮ੍ਹਾਂ ਕਰਵਾਉਣ ਉਪਰੰਤ ਹੀ ਖੇਤੀਬਾੜੀ ਸੰਦ ਦਿੱਤਾ ਜਾਊ, ਟਰੈਕਟਰ ਦਿੱਤਾ ਜਾਊ। ਖੇਤੀਬਾੜੀ ਸੰਦ ਦੇ ਨਾਲ ਜੀ ਜਾਂ ਟਰੈਕਟਰ ਦੇ ਨਾਲ ਜੋ ਵੀ ਸਮਾਨ ਹੈ, ਉਹ ਤੁਹਾਡੇ ਸਾਹਮਣੇ ਪਿਆ, ਸਾਹਮਣੇ ਲੱਗਿਆ ਹੋਇਆ ਹੈ।
ਇੱਕ ਮਿੰਟ ਜੀ, ਫੇਰ ਬਾਅਦ ਚ।
ਉਹੀ ਦਿੱਤਾ ਜਾਊ ਜੀ। ਇਹ ਤੋਂ ਕੋਈ ਵੀ ਵੱਖਰਾ ਸਮਾਨ, ਇਸ ਤੋਂ ਹੋਰ ਇਲਾਵਾ ਕੋਈ ਸਮਾਨ ਨਹੀਂ ਦਿੱਤਾ ਜਾਊਗਾ। ਉਹ ਐਫੀਡੇਵਿਟ ਦੇ ਕੇ, ਸਭਾ ਐਫੀਡੇਵਿਟ ਦੇਊ ਜੀ, ਅਗਲੇ ਤੋਂ ਐਫੀਡੇਵਿਟ ਲਊਗੀ ਜੀ, ਦਿੱਤਾ ਜਾਊਗਾ। ਜੋ ਟਰੈਕਟਰ ਸਭਾ ਵਾਲਾ ਟਰੈਕਟਰ ਹੈ, ਜੋ ਉਹਦੇ ਨਾਂ ਕਰਵਾਉਣਾ ਅਗਲੇ ਨੇ, ਤਾਂ ਉਹ ਸਾਰਾ ਖਰਚਾ ਅਗਲੇ ਦਾ ਹੋਊਗਾ ਬੋਲੀ ਦਾ।
ਉਹ ਜਦ ਟਰੈਕਟਰ ਪਹਿਲਾਂ ਆਉਣੇ ਨਹੀਂ ਕਦੇ।
ਹਾਂ, ਨਹੀਂ ਬਈ,
ਹੈਗੇ ਨੇ।
ਅੱਗੇ
ਕੋਈ ਨਾ, ਕੋਈ ਨਾ।
26,700 ਜੀ। ਹੈਪੀ ਸੀਡਰ ਦੀ, ਹੈਪੀ ਸੀਡਰ ਤੋਂ ਸ਼ੁਰੂ ਕਰਦੇ ਹਾਂ ਜੀ ਬੋਲੀ।
ਕਰੋ ਜੀ, ਇੱਕ ਨੰਬਰ, ਦੋ ਨੰਬਰ।
ਇੱਕ ਨੰਬਰ, ਇੱਕ ਨੰਬਰ।
ਕੀਮਤ ਦੋਨਾਂ ਦੀ ਇੱਕੋ ਹੈ।
ਕੀਮਤ ਦੋਨਾਂ ਦੀ ਇੱਕੋ ਹੈ।
ਨੰਬਰ ਬੋਲ ਦਿਓ ਜੀ।
ਹੈਪੀ ਸੀਡਰ ਨੰਬਰ 1, ਰਿਜ਼ਰਵ ਕੀਮਤ 26,700 ਰੁਪਿਆ।
27,000 ਕਰ ਲਓ।
ਕੁਲਵਿੰਦਰ ਸਿੰਘ, ਕੁਲਵਿੰਦਰ ਸਿੰਘ, 27,000 ਰੁਪਿਆ।
27,200 ਪ੍ਰਤਾਪ ਸਿੰਘ।
27,200 ਪ੍ਰਤਾਪ ਸਿੰਘ। ਬੋਲੋ ਜੀ।
1000 ਰੁਪਇਆ ਰਾਮਪਾਲ ਦਾ।
27.5।
27.5 ਕੁਲਵਿੰਦਰ ਸਿੰਘ।
ਬੋਲੋ ਜੀ। 1000 ਰਾਮਪਾਲ ਦਾ।
28.5।
28.5 ਰਾਮਪਾਲ।
28.5 ਰਾਮਪਾਲ ਸਿੰਘ।
29,000 ਪ੍ਰਤਾਪ ਸਿੰਘ।
29,000 ਪ੍ਰਤਾਪ ਸਿੰਘ, ਹੈਪੀ ਸੀਡਰ ਨੰਬਰ 1।
1000 ਰੁਪਇਆ ਰਾਮਪਾਲ ਦਾ ਫਿਰ ਕਰ ਜੀ।
30,000 ਰਾਮਪਾਲ ਸਿੰਘ।
30,500 ਪ੍ਰਤਾਪ ਸਿੰਘ।
30,500 ਰੁਪਿਆ ਪ੍ਰਤਾਪ ਸਿੰਘ। ਬੋਲੋ ਜੀ।
ਬੋਲੇ ਜਾਂਦੇ ਜੀ, ਹੌਲੀ ਹੌਲੀ, ਕੋਈ ਨਾ ਕਰੋ।
1000 ਹੋਰ ਕਰ ਦਿਓ ਰਾਮਪਾਲ 1000।
ਕਾਲੇ ਨੂੰ ਦਿਮਾਗ ਹੌਲੀ ਹੌਲੀ ਲੈ।
31,500 ਰੁਪਿਆ ਰਾਮਪਾਲ ਸਿੰਘ।
33,000 ਕਰ ਦੇ ਸਿੱਧਾ ਯਾਰ।
ਕਿਹਦਾ ਜੀ?
33,000 ਜੀ।
ਕੀ ਨਾਮ ਹੈ?
ਨਾਇਬ ਸਿੰਘ ਜੀ।
ਨਾਇਬ ਸਿੰਘ ਦਾ 33,000 ਰੁਪਿਆ।
33.5 ਪ੍ਰਤਾਪ ਸਿੰਘ।
33,500 ਰੁਪਿਆ ਪ੍ਰਤਾਪ ਸਿੰਘ, ਹੈਪੀ ਸੀਡਰ ਨੰਬਰ 1।
35 ਕਰ ਦੇ ਯਾਰ। 35,000 ਜੀ।
35,000 ਰੁਪਿਆ ਨਾਇਬ ਸਿੰਘ।
35.5 ਪ੍ਰਤਾਪ ਸਿੰਘ।
35,500 ਰੁਪਿਆ ਪ੍ਰਤਾਪ ਸਿੰਘ। 35,500 ਰੁਪਿਆ ਪ੍ਰਤਾਪ ਸਿੰਘ। ਬੋਲੋ ਜੀ।
ਪ੍ਰਤਾਪ ਸਿੰਘ ਸੈਕਟਰੀ। ਚਲੋ।
36 ਕਰ ਦੇ। 36,000 ਜੀ।
36,000 ਨਾਇਬ ਸਿੰਘ।
36.5 ਪ੍ਰਤਾਪ ਸਿੰਘ।
36,500 ਪ੍ਰਤਾਪ ਸਿੰਘ।
ਉਹ ਨਾ ਨਾ, ਠੀਕ ਹੈ, ਉਹਨੇ ਵੀ ਵੇਚਣਾ ਹੈ, ਵਪਾਰੀ ਬੰਦਾ ਹੈ, ਸਸਤਾ ਹੈ,
ਰੌਲਾ ਨਾ। 37 ਕਰ ਦੇ।
36,500 ਰੁਪਿਆ ਪ੍ਰਤਾਪ ਸਿੰਘ।
37 ਜੀ।
37,000 ਨਾਇਬ ਸਿੰਘ।
37.5 ਪ੍ਰਤਾਪ ਸਿੰਘ।
37,500 ਰੁਪਿਆ ਪ੍ਰਤਾਪ ਸਿੰਘ। 37,500 ਰੁਪਿਆ ਪ੍ਰਤਾਪ ਸਿੰਘ, ਹੈਪੀ ਸੀਡਰ ਨੰਬਰ 1। ਉੱਤੋਂ 1। ਹੈਪੀ ਸੀਡਰ ਨੰਬਰ 1।
38 ਕਰ ਦਿਓ।
37,500।
38 ਕਰ ਦਿਓ।
38,000 ਨਾਇਬ ਸਿੰਘ।
38.5 ਪ੍ਰਤਾਪ ਸਿੰਘ।
38,500 ਰੁਪਿਆ ਪ੍ਰਤਾਪ ਸਿੰਘ। ਬੋਲੋ ਜੀ, ਬੋਲੋ।
ਚਲੋ ਚਲੋ। ਮੈਂ ਕਰ ਲੈਂਦੇ।
38,500 ਰੁਪਿਆ, ਹੈਪੀ ਸੀਡਰ ਨੰਬਰ 1, ਪ੍ਰਤਾਪ ਸਿੰਘ 1।
ਦੇ ਦਿਓ ਜੀ।
38,500 ਰੁਪਈਆ ਹੈਪੀ ਸੀਡਰ ਨੰਬਰ 1, ਪ੍ਰਤਾਪ ਸਿੰਘ 2। ਬੋਲੋ ਜੀ, ਸਬ ਕਮੇਟੀ ਕਿੱਥੇ ਜੇ ਜੀ? ਦੱਸੋ ਜੀ।
ਪ੍ਰਧਾਨ ਜੀ ਦੱਸੋ।
ਨਾਮ ਤਾਂ ਸੁਣਦੇ ਨਹੀਂ।
ਪ੍ਰਧਾਨ ਨੂੰ ਤਾਂ ਉੱਚਾ ਮਾਰ ਦੇ ਪ੍ਰਧਾਨ।
ਸੁਣਦਾ ਹੈ।
ਚਲੋ ਮੋਵੇ, ਓ ਮੋਵੇ।
ਹੋਰ ਹੈਗਾ ਬਾਈ ਕੋਈ?
ਚਲੋ, ਉਹ ਕੁਝ ਨਹੀਂ ਦਾ, ਇਹ ਇੰਨੀ ਵਰਕ ਕਰ।
ਸਿਰੇ ਲਾ ਦੀ।
38,500 ਰੁਪਈਆ ਪ੍ਰਤਾਪ ਸਿੰਘ, ਹੈਪੀ ਸੀਡਰ ਨੰਬਰ 1। 3। ਚਲੋ ਵਧਾਈਆਂ ਜੀ ਪ੍ਰਤਾਪ ਸਿੰਘ ਜੀ। ਰਿਜ਼ਰਵ ਕੀਮਤ 26,700। ਬੋਲੋ ਜੀ।
27,000।
ਦੇਖੋ ਜੀ, ਪ੍ਰਤਾਪ ਸਿੰਘ 27,000 ਰੁਪਈਆ।
ਪ੍ਰਤਾਪ ਦੀ ਪ੍ਰਤਾਪ ਚੱਲੀ ਜੀ।
ਕਰੋ ਜੀ ਰਾਮਪਾਲ ਸਿੰਘ 28,000।
ਹੈਪੀ ਸੀਡਰ ਨੰਬਰ 2 ਵੀ ਬੋਲਦਾ ਕਰਨਾ।
28,000 ਰੁਪਈਆ ਰਾਮਪਾਲ ਸਿੰਘ।
28.5 ਪ੍ਰਤਾਪ ਸਿੰਘ।
28,500 ਰੁਪਈਆ ਪ੍ਰਤਾਪ ਸਿੰਘ, ਹੈਪੀ ਸੀਡਰ ਨੰਬਰ 2। ਬੋਲੋ ਜੀ।
ਹਜ਼ਾਰ ਹੋਰ ਕਰ ਦੇ।
29,500 ਰੁਪਈਆ ਰਾਮਪਾਲ ਸਿੰਘ।
30,000।
30,000 ਰੁਪਈਆ ਪ੍ਰਤਾਪ ਸਿੰਘ, ਹੈਪੀ ਸੀਡਰ ਨੰਬਰ 2। ਕੁਲਵਿੰਦਰ। ਹੋਰ ਸੀਗਾ ਇੱਥੇ, ਕੁਲਵਿੰਦਰ ਸੀਗਾ। ਕਿਆ? ਸਟੈਂਡ ਲਾਓ, ਘਰ ਪੈਸਾ ਵਧੀਆ ਗਿਰਨ ਵਾਲਾ ਨਾਲ।
ਦੋ ਨੰਬਰ ਦੀਆਂ ਹੋ ਰਹੀਆਂ ਨੇ। ਰਾਮਪਾਲ ਦਾ 35,000 ਹੋ ਗਿਆ।
35,000 ਰਾਮਪਾਲ ਸਿੰਘ, ਹੈਪੀ ਸੀਡਰ ਨੰਬਰ 2।
ਦੇਖ ਲੈ ਬਾਈ।
ਕੋਈ ਨਾ ਬਾਈ, ਕੋਈ ਦੇਖਣ ਵਾਲੀ ਗੱਲ ਤਾਂ ਨਹੀਂ,
ਚਲੋ ਜੀ।
ਪੈਸੇ ਦਿਆਂਗੇ।
ਕੋਈ ਨਾ, ਕੋਈ ਨਾ, ਕੋਈ ਨਾ।
ਮਹਾਰਾਜ ਦੀ ਗੱਲ ਤੇ ਮੈਂ ਫੇਰ ਪੁੱਛਿਆ ਕਰਾਂ ਮੈਂ ਪਾਰਟੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹਨੇ ਦੱਸਿਆ ਹੈ ਵੀ ਇਹ ਇਕੱਠਾ ਲਾਉਂਗੇ।
ਕੀ?
ਆਹ ਫੜ ਬੰਦੇ ਜੀ ਬੋਲੀ।
ਦਿਓ, ਦਿਓ, ਟਾਈਮ ਦਿਓ, ਬੋਲੋ ਜੀ, ਬੋਲੋ।
ਉੱਥੇ ਹੀ ਦੇਣਗੇ। 35,000 ਰਾਮਪਾਲ ਸਿੰਘ, ਹੈਪੀ ਸੀਡਰ ਨੰਬਰ 2। ਬੋਲੋ ਜੀ ਇੱਕ।
ਕਿੰਨਾ? 35.5 ਕਰ।
35,500 ਰੁਪਈਆ ਪ੍ਰਤਾਪ ਸਿੰਘ, ਹੈਪੀ ਸੀਡਰ ਨੰਬਰ 2।
35,500 ਰੁਪਈਆ Pratap Singh, happy seeder number 2 1।
1000 ਰੁਪਏ ਰਾਮਪਾਲ ਕਰ ਦੇ।
ਕਰੋ ਜੀ, 36,500 ਰੁਪਈਆ ਰਾਮਪਾਲ ਸਿੰਘ। 36,500 ਰੁਪਈਆ Rampal Singh, happy seeder number 2।
37,000।
37,000 Pratap Singh.
38 ਕਰ ਦੇ ਰਾਮਪਾਲ ਦਾ।
38,000 Rampal Singh. 38,000 Rampal Singh, happy seeder number 2 1। ਬੋਲੋ ਜੀ ਕੁਲਵਿੰਦਰ, ਅੱਗੇ ਦਿਨ ਦਾ ਜੱਕ ਲਾ ਲੈਣਾ ਸੀਗਾ।
ਇੱਕ ਦੋ ਕਰ ਦਿਓ ਬਸ।
ਹੈਪੀ ਸੀਡਰ ਨੰਬਰ 2 ਰਾਮਪਾਲ ਸਿੰਘ, 38,002। ਹਾਂਜੀ, ਕਿੱਥੇ ਸਬ ਕਮੇਟੀ?
ਪ੍ਰਧਾਨ ਨੂੰ ਪੁੱਛੋ, ਪ੍ਰਧਾਨ। ਚੱਲ ਬਈ ਕੂੜਾ ਪ੍ਰਤਾਪ।
38,000 Rampal Singh, happy seeder number 2 3। Kulwinder ਕਿੱਧਰ ਗਿਆ? ਹਾਂ, ਇਹਦਾ ਕਮਾਲ ਹੈ। ਹਾਂ, ਜੇ ਕਿਸੇ ਲੈਣਾ ਬੋਲੀ ਦੇ ਦੋ, ਨਹੀਂ ਲੈਣਾ ਨਾ।
ਗਾਰੰਟੀ ਕੋਈ ਗੱਲ ਆ ਯਾਰ, ਪੁੱਛ ਤਾਂ ਸਕਿਆ ਤੈਨੂੰ ਗਾਰੰਟੀ ਕੋਈ ਗੋਲੀ ਮਾਰਦੀ ਫਿਰ ਯਾਰ।
ਕੀ ਵੀਰੇ, ਜਿਹੜਾ ਨੇ ਬੰਦੇ ਨੇ 6 ਬੰਦੇ ਪੁੱਛ ਸਕਦੇ ਨੇ, ਸਿਰਫ 6 ਬੰਦੇ ਪੁੱਛ ਸਕਦੇ ਨੇ।
ਪੁੱਛ ਸਕਦਾ ਬੰਦਾ।
ਇੱਥੇ 50 ਪੁੱਛੀ ਜਾਣਗੇ, 50 ਨੂੰ ਦੱਸ ਦਿਓ।
ਜਿਹੜਾ ਬੰਦਾ ਪਰੇ ਬੈਠਾ ਉਹ ਪੁੱਛੂਗਾ ਯਾਰ।
ਜਿਹੜਾ
ਉਹ ਜਾਣਕਾਰੀ ਤਾਂ ਲੈ ਸਕੇ ਅਗਲਾ,
ਕਮਾਲ ਹੋ ਗਈ।
ਜਾਣਕਾਰੀ ਤਾਂ ਲੈ ਸਕੇ ਅਗਲਾ। ਹੁਣ ਏਜੰਸੀ ਮੈਂ ਜਾਂ ਆਪਾਂ ਨੂੰ ਜਾਣਕਾਰੀ ਲਿਆ ਇੰਜਣ ਦੀ ਜਾਂ ਇਸ 'ਤੇ ਤਾਂ ਕੋਈ ਗੁੱਸਾ ਨਹੀਂ ਹੈਗਾ, ਜਾਣਕਾਰੀ ਲੈ ਸਕੇ।
ਹਾਂ ਯਾਰ, ਕਿ 6 ਬੰਦੇ ਬੋਲ ਸਕੇ, ਹੋਰ ਵੀ ਬੋਲ ਸਕੇ।
ਬੋਲ ਸਕੇ।
ਉਹ ਤੁਸੀਂ ਪੈਸਾ ਪਿੰਡ ਦੇ ਭਰ ਦੋਗੇ
ਟਰੈਕਟਰ ਦੀ ਬੋਲੀ ਕਰੋ।
ਭਾਈ ਜੀ, ਪਤਾ ਕੀ ਹੈ, ਹੁਣ ਬੰਦਾ
ਦੂਜਾ ਬੰਦਾ ਛੱਤ ਤੇ ਰੱਖ ਦਿੰਦਾ, ਐਡੀ ਕੀ ਗੱਲ ਹੈ ਵੀ ਉਹ ਬੰਦਾ ਬੋਲੇ। ਹਾਂ ਫਿਰ
ਜਿਹੜਾ ਕੁਝ ਪਿਆ ਹੈ, ਤੁਹਾਡੇ ਸਾਹਮਣੇ ਪਿਆ ਨਾ,
ਨਹੀਂ, ਪਿੰਡ ਦਾ ਬੰਦਾ ਪੁੱਛਦਾ ਤਾਂ ਉਹਨੂੰ ਵੀ ਉਹ ਸ਼ੀਟ ਦਾ ਬੋਲੇਗਾ ਕਿਹੜੀ ਕਿਤਾਬ 'ਚ ਲਿਖਿਆ ਵੀ ਬਾਹਰ ਆ।
ਸਾਹਮਣੇ ਪਿਆ ਨਾ। ਜਿਹੜਾ 6 ਬੰਦਿਆਂ ਨੇ ਸਿਕਿਉਰਿਟੀ ਭਰੀ ਹੈ, ਆਪਾਂ ਇਹ ਗੱਲ ਕਹੀ ਸੀ ਕਿੰਨੇ ਮਰਜ਼ੀ ਸਿਕਿਉਰਿਟੀ ਭਰ ਦੋ।
ਇਕੱਠ ਕਿਉਂ ਕਰਿਆ ਫਿਰ? ਕਹਿੰਦੇ ਠੀਕ ਆ ਬਾਈ, ਫਿਰ ਕੀ ਗੱਲ?
ਜਿਹੜਾ ਕੁਛ ਜਦੋਂ ਕਹੇ ਤਾਂ ਵੀ ਸਾਹਮਣੇ ਪਈ ਆ ਤੁਹਾਡੇ, ਫੇਰ ਦੱਸੋ ਜੇ ਕੋਈ ਲੁਕੋ ਕੇ ਰੱਖੀ ਹੋਵੇ ਫਿਰ ਤਾਂ ਠੀਕ ਹੈ। ਜਦੋਂ ਤੁਸੀਂ ਕਿਹਾ ਉਹ ਬਾਈ ਜੀ ਐ ਤਾਂ ਸਾਰਾ ਕੁਝ ਹੁੰਦਾ ਹੈ।
ਚਲਾਇਆ ਨਾ।
ਲੈ ਆ ਖੜੇ ਨੇ, ਆ ਪੁੱਛ ਲਓ, ਆ ਪੁੱਛ ਲਓ।
ਬੈਟਰੀ ਹੈਗੀ ਕਿਆ ਕਹਿੰਦਾ ਹੈਗੀ।
ਆਹ ਰੂਟਾਵੀਟਰ ਦੀ ਬੋਲੀ ਹੈ ਬਾਈ, 66,000 ਰੁਪਈਆ। ਉਹ ਪਿੱਛੇ ਹੈਪੀ ਸੀਡਰ ਖੜੇ ਸੀ, ਉਹ ਨਵੇਂ ਨਵੇਂ ਨੇ, ਉਹਨਾਂ ਦੀ ਦੇਖ ਲੈ 28,000 ਤੋਂ ਕਰੀ ਹੈ ਸਟਾਰਟ। ਆ ਜੀ ਰੂਟਾਵੀਟਰ ਦੀ ਜਿਹੜਾ ਜਮੀ ਖਰਾਬ ਹੋਇਆ ਪਿਆ, ਇਹਦੀ 66,000 ਤੋਂ ਬੋਲੀ ਕਰੀ ਹੈ।
ਹਾਂਜੀ, ਕੋਈ ਗੱਲ ਨਹੀਂ ਜੀ, ਫਿਰ ਆਪਾਂ ਨਾ ਲਾਵਾਂਗੇ ਬੋਲੀ।
ਬੋਲੀ ਨਾ ਲਾਓ ਸੀ। ਹਾਂ, ਇੰਨੇ ਗੱਲ।
66,000 ਦੇਖ ਲਓ ਇਹਦੀ ਹਾਲਤ ਬਾਈ। ਤੇ ਇਧਰ ਹੈਪੀ ਸੀਡਰ ਹੈਗਾ, ਉਹ ਨਵਾਂ ਹੈਪੀ ਸੀਡਰ ਹੈਗਾ, ਇਹਦੀ ਬੋਲੀ 28,000 ਤੋਂ ਸਟਾਰਟ ਹੋਈ ਸੀਗੀ।
ਸਾਹਮਣੇ ਹੈ 1,11,000 ਹੈ, ਬੋਲੋ ਜੀ।
ਉਹ ਬਾਈ ਚਲਾ ਕੇ ਦੋਗੇ ਇਹਨੂੰ?
ਭਾਈ ਜਿਹੜਾ ਕੁਛ ਹੈਗਾ ਤੇਰੇ ਸਾਹਮਣੇ ਹੈ, ਜਿਹੜਾ ਕੁਛ ਤੇਰੇ ਸਾਹਮਣੇ ਹੈ।
ਚੱਲਦੀ
ਔਰ ਰੇਂਜ ਰੂੰਜ ਦਾ ਨਹੀਂ ਹੈਗਾ, ਧੱਕਾ ਲੈਣਾ ਪੜੇਗਾ।
ਇਹਦਾ ਬੋਲੀ ਨਾ ਦਿਓ ਤੁਸੀਂ।
60 ਕਹਿ ਦਿਓ ਫਿਰ।
ਟਰੈਕਟਰ ਦੀ ਬੋਲੀ 298,500 ਸੀ ਜੀ, ਜਿਹੜੀ ਕਿਸੇ ਵੱਲੋਂ ਵੀ ਦਿੱਤੀ ਨਹੀਂ ਗਈ। ਹੁਣ ਆਪਣੇ ਤਿੰਨ ਖੇਤੀਬਾੜੀ ਸੰਦ ਜੀ।
ਨਾ ਬੇਟਾ ਲੱਖ ਵੀ ਦੇਗੀ ਬੋਲੀ।
ਨਾ ਜੀ, ਇਹ ਤਾਂ ਰੱਦ ਹੋ ਗਈ। ਟਰੈਕਟਰ ਦੀ ਬੋਲੀ ਰੱਦ ਹੈ ਜੀ, ਰੂਟਾਵੇਟਰ ਦੀ ਰੱਦ ਹੈ, ਕੰਪਿਊਟਰ ਕਰਾਹੇ ਦੀ ਰੱਦ।
ਲਓ ਜੀ ਬਾਈ ਜੀ, ਬੋਲੀ ਹੋ ਗਈ ਰੱਦ ਟਰੈਕਟਰ ਦੀ, ਕੰਪਿਊਟਰ ਕਰਾਹੇ ਦੀ ਤੇ ਰੋਟਾਵੇਟਰ ਦੀ। ਹੈਪੀ ਸੀਡਰ ਲੱਗ ਗਏ ਦੋਨੋਂ।
ਕਿਆ ਮਨੂੰ ਲੈਣਾ ਕੋਈ ਸਾਧਨ?
ਬਾਈ ਰੂਟਾਵੀਟਰ ਦਿਖਾ ਦੇ ਕੇ ਫਿਰ ਕੋਈ ਲੈਣਾ ਹੋਵੇ।
ਆ ਬਾਈ ਹੈਪੀ ਲਊਗਾ ਰੂਟਾਵੀਟਰ।
10,000 ਦਾ, 10,000 ਦਾ ਜੀ।
ਤੇ ਕਿੰਨੇ ਰੁਪਏ ਲੱਗੇ ਤੇ?
10,000, 66,000 ਮੰਗਿਆ।
ਅੱਜ ਦਾ ਬਾਈ 66,000 ਮੁੱਲ ਸੀਗਾ।
5.5 ਫੁੱਟਾ ਆਊਂ ਮੈਂ।
ਕਿਆ ਗੁਰਜੀਤ ਲੈਣਾ ਹੈ?
5.5 ਫੁੱਟੀ ਹੈ। ਕਬਾੜੀਏ ਵੀ ਲੈਂਦਾ ਅੱਗੇ।
ਲਓ ਜੀ ਬਾਈ ਜੀ, ਇਹ ਟਰੈਕਟਰ ਦੀ ਬੋਲੀ ਹੋਈ ਨਹੀਂ ਹੈਗੀ ਤੇ ਨਾ ਰੂਟਾਵੀਟਰ ਦੀ ਬੋਲੀ ਹੋਈ, ਨਾ ਕੰਪਿਊਟਰ ਕਿਰਾਏ ਦੀ ਬੋਲੀ ਹੋਈ, ਸਿਰਫ ਇਹ ਦੋ ਸਾਧਨਾਂ ਦੀ ਬੋਲੀ ਹੋਈ ਹੈ। ਇਸ ਦੇ ਨਾਲ ਹੀ ਆਪਣਾ ਵਲੌਗ ਹੁੰਦਾ ਹੈ ਸਮਾਪਤ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। ਮਿਲਦੇ ਹਾਂ ਨਵੇਂ ਵਲੌਗ 'ਚ।